ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਆਏ ਆ ਪਿੰਡ ਰੱਲੇ ਚਹਿਲ ਨਰਸਰੀ 'ਚ। ਤੁਹਾਨੂੰ ਦਿਖਾਉਣੇ ਆ ਨਰਸਰੀ, ਬਹੁਤ ਵੱਡੀ ਨਰਸਰੀ ਆ ਬਈ। ਪਹਿਲਾਂ ਤਾਂ ਇੱਧਰ ਚੈੱਕ ਕਰੋ ਕਿੰਨੇ ਬੂਟੇ ਲੱਗੇ ਹੋਏ ਨੇ। ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ, ਬਹੁਤ ਜ਼ਿਆਦਾ ਵੱਡੀ ਨਰਸਰੀ ਹੈਗੀ ਇਹ। ਸਸਤੇ ਰੇਟਾਂ ਤੇ ਜਿੰਨੇ ਮਰਜ਼ੀ ਬੂਟੇ ਲੈ ਸਕਦੇ ਹੋ ਤੁਸੀਂ ਇੱਥੋਂ। ਕਰੋ ਚੈੱਕ, ਦੇਖਦੇ ਆਇਓ ਵੀ ਕੱਲੀ ਕੱਲੀ ਵੈਰਾਈਟੀ ਦਾ ਬੂਟਾ ਇੱਥੇ ਮਿਲ ਜਾਂਦਾ ਵਧੀਆ ਰੇਟਾਂ ਤੇ। ਇਧਰੋਂ ਅੱਗੇ ਤੱਕ ਹੈਗੀ ਤੇ ਥੱਲੇ ਵੀ ਬਣੀ ਹੋਈ ਆ, ਆਪਾਂ ਹੁਣ ਥੱਲੇ ਜਾ ਕੇ ਦਿਖਾਉਣੇ ਹੈਗੇ। ਤੇ ਤੁਸੀਂ ਉਦੋਂ ਤੱਕ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਓ ਜੀ, ਆਪਾਂ ਥੱਲੇ ਆ ਚੁੱਕੇ ਹੈਗੇ ਤੇ ਹੁਣ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਵੱਡਾ ਸਿਸਟਮ ਆ। ਆਹ ਬੰਦੇ ਦੀ ਨਰਸਰੀ ਹੈ ਬਈ। ਦੇਖੋ ਬਈ, ਕਰੋ ਚੈੱਕ, ਕੱਲਾ ਕੱਲਾ ਬੂਟਾ ਤੁਹਾਨੂੰ ਜਿਹੜੀ ਵੈਰਾਈਟੀ ਕਹੋਗੇ ਉਹ ਮਿਲ ਜੂਗੀ ਇੱਥੋਂ। ਉੱਥੋਂ ਸ਼ੁਰੂ ਹੋਈ ਹੈਗੀ ਤੇ ਅੱਗੇ ਤੱਕ ਹੈਗੀ। ਘੱਟੋ ਘੱਟ ਵੀ ਬਾਹਲਾ ਨਹੀਂ ਤਾਂ ਇਹ 10-15 ਕਿੱਲਿਆਂ 'ਚ ਨਰਸਰੀ ਹੋਊਗੀ ਬਈ। ਦੇਖੋ, ਅੱਗੇ ਵੀ ਬਹੁਤ ਬੂਟੇ ਖੜੇ ਨੇਗੇ, ਅੱਗੇ ਜਾ ਕੇ ਦਿਖਾਉਂਦੇ ਆ। ਵਿੱਚ ਹੀ ਬਾਈ ਨੇ ਆਪਦਾ ਘਰ ਪਾ ਰੱਖਿਆ ਇੱਥੇ। ਤੇ ਆਹ ਦੇਖੋ ਬਈ, ਇੱਧਰ ਆਹ ਆਪਣੇ ਫੁੱਲਾਂ ਵਾਲੇ ਘਰੇ ਲਾਉਣੇ ਹੁੰਦੇ ਆ ਕਈ ਵਾਰ ਬੂਟੇ, ਉਹ ਆ ਗਏ, ਸਫੈਦੇ ਆ ਗਏ, ਅਮਰੂਦ ਆ ਗਏ, ਇੱਧਰ ਹੋਰ ਬੂਟੇ ਆ ਗਏ। ਤੇ ਕੱਲੀ ਕੱਲੀ ਵੈਰਾਈਟੀ ਮਿਲ ਜਾਂਦੀ ਹੈ ਬਈ, ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ। ਦੇਖੋ ਬਈ, ਇੱਧਰੋਂ ਉੱਧਰ ਤੱਕ ਤੇ ਉਹ ਪਿੱਛੇ ਤੱਕ ਆ। ਹੁਣ ਉੱਥੇ ਤੱਕ ਆਪਾਂ ਜਾ ਨਹੀਂ ਸਕਦੇ, ਟਾਈਮ ਬਹੁਤ ਘੱਟ ਹੈਗਾ ਬਈ। ਲਓ ਜੀ, ਇੱਥੋਂ ਆਪਾਂ ਮਹਾਗੁਣੀਆਂ ਦੇ ਬੂਟੇ ਲੈਤੇ ਨੇਗੇ, 20 ਬੂਟੇ। ਊਂ ਤਾਂ ਬਾਈ 100 ਰੁਪਏ ਦਾ ਕਹਿੰਦਾ ਸੀਗਾ, ਪਰ 50 ਦੇ ਲਾਤੇ ਕਹਿ ਕਹਿ ਕਹਾ ਕੇ। ਤੇ ਹੁਣ ਆਪਾਂ ਇੱਥੋਂ ਚੱਲਦੇ ਆਂਗੇ। ਵੀਡੀਓ ਦੇਖਣ ਖਾਤਰ ਧੰਨਵਾਦ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਨਰਸਰੀ ਕਿਵੇਂ ਦੀ ਲੱਗੀ।